ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਕਿਸਾਨ ਪੰਚਾਇਤ ਜਿਹੜੀ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ। ਖਾਸ ਕਰ ਇਹ ਜਿਹੜੀ kisan maha panchayat ਕਰਾਈ ਜਾ ਰਹੀ ਹੈ, ਵਿੱਚ ਮਹਿਲਾਵਾਂ ਨੇ ਵੀ ਵੱਡੀ ਗਿਣਤੀ ਵਿੱਚ ਹਿੱਸਾ ਲਿਆ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਵੱਡੀ ਗਿਣਤੀ ਵਿੱਚ ਕਿਸਾਨ ਆਏ ਨੇ ਔਰ ਕਿਸਾਨ ਜਿਹੜੀ ਆਪਣੀਆਂ ਮੰਗਾਂ ਨੂੰ ਲੈ ਕੇ ਇੱਥੇ kisan maha panchayat ਕਰਾਏ ਨੇ। ਇਹ ਗੁਰਦਾਸਪੁਰ ਹਲਕੇ ਦੇ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਵਿੱਚ ਹੋ ਰਹੀ ਆ ਔਰ ਇੱਥੇ ਕਈ ਕਿਸਾਨਾਂ ਦੇ ਆਗੂ, ਜਿਨ੍ਹਾਂ ਵਿੱਚ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਤੇ ਕਿਸਾਨ ਆਗੂ ਰਾਜ ਔਰ ਉਸ ਤੋਂ ਇਲਾਵਾ ਹੋਰ ਕਸਾਈ ਕਿਸਾਨ ਆਗੂ ਇੱਥੇ ਪਹੁੰਚੇ ਨੇ ਔਰ ਉਹ ਆਪਣੇ ਕਿਸਾਨਾਂ ਦੀਆਂ ਕੀ ਮੰਗਾਂ ਨੇ ਇਹਦੇ ਬਾਰੇ ਗੱਲਬਾਤ ਕਰਨਗੇ। ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਪੁੱਛਾਂਗੇ ਵੀ ਜਿਹੜਾ ਤੁਸੀਂ ਇਹ ਜਿਹੜੀ kisan maha panchayat ਕਰਾਈ ਜਾ ਰਹੀ ਆ, ਇਹਦਾ ਕੀ ਮਕਸਦ ਆ kisan maha panchayat ਕਰਾਉਣ ਦਾ। ਸਾਡੇ ਨਾਲ ਇੱਥੇ ਕਿਸਾਨ ਜਿਹੜੇ ਜਥੇਬੰਦੀ ਦੇ ਪ੍ਰਧਾਨ ਗੈਰ ਰਾਜਨੀਤਿਕ ਦੇ ਜਿਹੜੇ ਨੇ ਉਹਨਾਂ ਇੱਥੇ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜਿਹੜੀ kisan maha panchayat ਕਰਾਈ ਜਾ ਰਹੀ ਆ, ਇਹ ਕਿਉਂ ਕਰਾਈ ਜਾ ਰਹੀ, ਇਹਦਾ ਕੀ ਮਕਸਦ ਆ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੁਲਾਈ ਗਈ ਹੈ, ਇਸ ਦਾ ਮੁੱਖ ਮਕਸਦ ਇਹ ਹੈ ਕਿ ਜਦੋਂ ਵੀਹ ਸੌ ਵੀਹ ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਵਾਉਣ ਵਾਸਤੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਕੇਂਦਰ ਸਰਕਾਰ ਦੇ ਖਿਲਾਫ ਧਰਨਾ ਲੰਬਾ ਸਮਾਂ ਚੱਲਿਆ ਸੀ, ਤੇ ਉਸ ਵੇਲੇ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਨ ਦੀ ਗੱਲ ਸਰਕਾਰ ਨੇ ਕੀਤੀ ਸੀ ਔਰ ਨਾਲ ਬਿਜਲੀ ਸੋਧ ਬਿੱਲ ਵਗੈਰਾ, ਹੋਰ ਐਮ ਐਸ ਪੀ ਵਗੈਰਾ ਦੀਆਂ ਗੱਲਾਂ ਬਾਤਾਂ ਜਿਹੜੀਆਂ ਸੀ ਮੰਨਣ ਦੀਆਂ ਸਰਕਾਰ ਨੇ ਕੀਤੀਆਂ ਸੀ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕੇਂਦਰ ਸਰਕਾਰ ਆਪਣੀਆਂ ਉਹਨਾਂ ਕਹੀਆਂ ਹੋਈਆਂ ਗੱਲਾਂ ਦੇ ਉੱਤੋਂ ਸਾਫ਼-ਸਾਫ਼ ਜਿਹੜੀ ਹੈ ਉਹ ਮੁੱਕਰ ਗਈ ਹੈ ਤੇ ਉਹ ਸਗੋਂ ਦਬਾਅ ਪਾ ਕੇ ਜਿਹੜੀਆਂ ਚੀਜ਼ਾਂ ਆਪਣਾ ਸੂਬਾ ਸਰਕਾਰ ਤੋਂ ਕਰਵਾ ਰਹੀ ਹੈ, ਜਿਵੇਂ ਸਾਈਲੋ ਨੂੰ ਮੰਡੀ ਦਾ ਦਰਜਾ ਦੇਣਾ, ਚਿੱਪ ਵਾਲੇ ਮੀਟਰ ਲਗਾਉਣਾ ਔਰ ਐਮ ਐਸ ਪੀ ਤੋਂ ਤਾਂ ਖੁਦ ਇਹ ਸਰਕਾਰ ਭੱਜ ਰਹੀ ਹੈ, ਬੀਮਾ ਪਾਲਿਸੀ ਤੋਂ ਭੱਜ ਰਹੀ ਹੈ, ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਪਰਚੇ ਹੋਏ ਆ ਉਹਦੇ ਤੋਂ ਕੇਂਦਰ ਸਰਕਾਰ ਜਿਹੜੀ ਹੈ ਉਹ ਮੁੱਕਰੀ ਹੈ, ਸਾਨੂੰ ਫਸਲਾਂ ਦਾ ਬੀਮਾ ਦੇਣ ਤੋਂ ਸਰਕਾਰ ਜਿਹੜੀ ਉਹ ਭੱਜ ਰਹੀ ਹੈ ਔਰ ਲਖੀਮਪੁਰ ਖੀਰੀ ਦੇ ਜਿਹੜੇ ਹੈ ਕਾਂਡ ਦੇ ਦੋਸ਼ੀਆਂ ਨੂੰ ਜਿਹੜੀਆਂ ਬਣਦੀਆਂ ਸਜ਼ਾਵਾਂ ਨੇ ਉਹ ਤੋਂ ਕੇਂਦਰ ਸਰਕਾਰ ਭੱਜ ਰਹੀ ਹੈ। ਸੋ ਉਹ ਰਹਿੰਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮਨਾਉਣ ਵਾਸਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵਿੱਚ ਸ਼ਾਮਲ ਜਥੇਬੰਦੀਆਂ ਤੇ ਉੱਤਰੀ ਭਾਰਤ ਮੋਰਚੇ ਵਿੱਚ ਜੋ ਸ਼ਾਮਲ ਜਥੇਬੰਦੀਆਂ ਨੇ, ਇਹਨਾਂ ਨੇ ਤੇਰਾਂ ਫਰਵਰੀ ਨੂੰ ਮੁੜ ਦਿੱਲੀ ਨੂੰ ਘੇਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ, ਉਸ ਦੇ ਲਈ ਕਿਸਾਨਾਂ ਨੂੰ ਲਾਮਬੰਦ ਕਰਨ ਵਾਸਤੇ ਇਹ ਅੱਜ ਦੀ ਕਿਸਾਨ ਪੰਚਾਇਤ ਜਿਹੜੀ ਹੈ ਉਹਦਾ ਆਯੋਜਨ ਕੀਤਾ ਗਿਆ।
ਸਾਡੇ ਨਾਲ ਬਲਦੇਵ ਸਿੰਘ ਸਿਰਸਾ ਜੀ ਮੌਜੂਦ ਨਾਲ ਗੱਲਬਾਤ ਕਰਾਂਗੇ। ਸਿਰਸਾ ਸਾਹਿਬ, ਜਿਹੜਾ ਪ੍ਰੋਗਰਾਮ ਜਿਹੜਾ ਅੱਜ kisan maha panchayat ਕਰਾਈ ਜਾ ਰਹੀ ਆ, ਇਹਦਾ ਕੀ ਮਕਸਦ ਆ ਤੇ ਕਿਉਂ ਕਰਾਈ ਜਾ ਰਹੀ ਆ?
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਜੋ ਕਿ ਤੁਹਾਨੂੰ ਪਤਾ ਹੈ ਕਿ ਜਦੋਂ ਅਸੀਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਐਮਐਸਪੀ ਪੂਰੇ ਭਾਰਤ 'ਚ ਲਾਗੂ ਕਰਾਉਣ ਲਈ ਔਰ ਉਸ ਮੋਰਚੇ 'ਚ ਚੱਲਦੇ ਦੌਰਾਨ ਸੱਠ ਸੇ ਸੱਤ ਸੌ ਦੇ ਕਰੀਬ ਜਿਹੜੇ ਕਿਸਾਨ ਸ਼ਹੀਦ ਹੋ ਗਏ, ਉਹਨਾਂ ਪਰਿਵਾਰਾਂ ਨੂੰ ਜਿਹੜਾ ਅਜੇ ਤੱਕ ਸਹੀ ਮੁਆਵਜ਼ਾ, ਤਨਖਾਹਾਂ ਨਹੀਂ ਮਿਲੀਆਂ, ਲਖੀਮਪੁਰ ਖੀਰੀ ਵਾਲਿਆਂ ਨੂੰ ਇਨਸਾਫ ਨਹੀਂ ਮਿਲਿਆ ਔਰ ਬਿਜਲੀ ਸੋਧ ਬਿੱਲ ਜਿਹੜਾ ਸੀ ਦੋ ਹਜ਼ਾਰ ਵੀਹ ਵਾਲਾ ਇਹਨਾਂ ਨੇ ਮੰਨ ਕੇ ਫੇਰ ਲਾਗੂ ਕਰਤਾ। ਇਸ ਤੋਂ ਬਗੈਰ ਜਿਹੜਾ ਸੀ ਕਰਜ਼ ਕਰਜ਼ਾ ਮਾਫੀ ਪੂਰਨ ਤੌਰ ਤੇ ਕਿਸਾਨਾਂ ਤੇ ਮਜ਼ਦੂਰਾਂ ਦੀ ਪੂਰਨ ਤੌਰ ਤੇ ਕਰਜ਼ਾ ਮਾਫੀ, ਇਸ ਤਰ੍ਹਾਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ ਦੋਵੇਂ ਮੰਗਾਂ ਤੇ ਹੁਣ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਿਹੜਾ ਕਿ ਦਿੱਲੀ ਕੂਚ ਦਾ ਜਿਹੜਾ ਨਾਅਰਾ ਦਿੱਤਾ ਗਿਆ, ਉਹਦੇ ਸੰਬੰਧ ਵਿੱਚ ਅੱਜ ਦਾ ਜਿਹੜਾ ਇਹ ਇਕੱਠ ਹੈ। ਤੁਸੀਂ ਵੇਖ ਰਹੇ ਹੋ ਕਿ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਵਿੱਚ ਇਹ ਇਕੱਠ ਹੋ ਰਹੇ ਨੇ। ਜਿਸ ਤਰ੍ਹਾਂ ਹੁਣ ਚਾਰ ਤਰੀਕ ਨੂੰ ਅਸੀਂ ਬਿਹਾਰ ਦੇ ਵਿੱਚ ਵੀ ਜਾ ਰਹੇ ਹਾਂ ਤੇ ਅੱਜ ਵੀ ਇੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵੀ ਆਉਣਾ ਸੀ, ਲੇਕਿਨ ਉਹਨਾਂ ਦੀ ਧਰਮ ਪਤਨੀ ਜਿਹੜੀ ਆ ਉਹ ਤਿੰਨ ਦਿਨ ਪਹਿਲਾਂ ਜਿਹੜੀ ਆ ਉਹ ਚੜ੍ਹਾਈ ਕਰ ਗਈ, ਜਿਸ ਕਰਕੇ, ਪਰ ਸਾਡੇ ਵੱਲੋਂ ਇਹ ਜਿਹੜਾ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜਾ ਹੈ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਦਿੱਲੀ ਕੂਚ ਦੀਆਂ ਤੇਰਾਂ ਫਰਵਰੀ।
ਜੀ ਦੱਸਿਆ ਵੀ ਕਿਸਾਨ ਜਥੇਬੰਦੀ ਆਗੂਆਂ ਦਾ ਕਹਿਣਾ ਕਿ ਜਿਹੜੇ ਤੇਰਾਂ ਫਰਵਰੀ ਨੂੰ ਜਿਹੜੀ ਦਿੱਲੀ ਕੂਚ ਦੀ ਤਿਆਰੀਆਂ ਕੀਤੀਆਂ ਜਾਂਦੀਆਂ, ਉਸ ਕੂਚ ਵਾਸਤੇ ਇਹ ਕਿਸਾਨ ਮਹਾਪੰਚਾਇਤ ਕਰਾਈ ਜਾ ਰਹੀ ਆ। ਉਹ ਜਿਹੜੀ ਸਰਕਾਰ ਵੱਲੋਂ ਮੰਗਾਂ ਮੰਨੀਆਂ ਗਈਆਂ ਸੀ ਉਹ ਪੂਰੀਆਂ ਨਾ ਕਰਨ ਕਰਕੇ ਜਿਹੜੇ ਐਮਐਸਪੀ ਕਾਨੂੰਨ ਲਾਗੂ ਕਰਨ ਜਾਂ ਹੋਰ ਕਈ ਤਰ੍ਹਾਂ ਦੇ ਕਾਨੂੰਨ ਲਾਗੂ ਕਰਨ ਦੇ ਜਿਹੜੀ ਮੰਗ ਮੰਨੀ ਗਈਆਂ ਪੂਰੀਆਂ ਨਾ ਕਰਨ ਦੇ ਰੋਸ ਵਜੋਂ ਇਹ ਕਿਸਾਨ ਮਹਾਪੰਚਾਇਤ ਕਰਾਈ ਜਾ ਰਹੀ ਹੈ ਔਰ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰਨ ਦੀ ਤਿਆਰੀ ਕਰਕੇ ਇਹ ਮਹਾਪੰਚਾਇਤ ਕਰਾਈ ਜਾ ਰਹੀ ਆ, ਉਹਦੇ ਕਰਕੇ ਇਹ ਮਹਾਪੰਚਾਇਤ ਕਰਾਈ ਜਾ ਰਹੀ ਆ। Punjab Tak ਲਈ ਗੁਰਦਾਸਪੁਰ ਦੇ ਕਸਬਾ ਕਲਾਨੌਰ ਤੋਂ ਬਿਸ਼ੰਬਰ ਬਿੱਟੂ।